ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਸਾਡੇ ਨਾਲ ਇੱਕ ਨੌਜਵਾਨ ਮਾਨਸੇ ਤੋਂ ਮੌਜੂਦ ਨੇ, ਨਾਮ ਆ ਅੰਮ੍ਰਿਤ ਸਿੰਘ। ਗੱਲਬਾਤ ਕਰਦੇ ਹਾਂ। ਬਾਈ ਹੋਈ ਇੱਕ ਕਵਿਤਾ ਲਿਖੀ ਹੋਈ ਹੈ, ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ। ਵਾਹਿ- ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਵਿਤਾ ਸਾਨੂੰ ਕਿਹੜੀ ਲਿਖੀ ਹੈ, ਸਾਨੂੰ ਸੁਣਾਓ।
ਇਹ ਕਵਿਤਾ ਜਿਹੜੀ ਲਿਖੀ ਹੈ ਇਸ ਧਰਤੀ ਨਾਲ ਰਿਲੇਟਿਵ, ਇੱਥੇ ਕੀ ਕੁਝ ਹੋਇਆ ਤੇ ਉਸ ਜਿਹੜਾ ਵਰਤਾਂਤ ਵਾਪਰਿਆ ਉਹਦੇ ਸੰਬੰਧ ਚ ਥੋੜਾ ਮੈਟਰ ਫਰੰਟ ਵੀ ਲਿਖਿਆ ਹੋਇਆ ਵੀ ਸਾਨੂੰ ਮਤਲਬ ਇੱਥੇ ਕਵਿਤਾ ਤੋਂ ਪਹਿਲਾਂ ਕੁਝ ਹੈਡਿੰਗ ਹੈ ਜਿਹੜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਦੁੱਤੀ ਤੇ ਮਹਾਨ ਸ਼ਹਾਦਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਕੋਟਾਨ ਕੋਟ ਪ੍ਰਣਾਮ। ਸੂਬੇ ਸਰਹੰਦ ਵੱਲੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਦਿੱਤੇ ਬੇਅੰਤ ਘਿਨਾਉਣੇ, ਰੂਹ ਨੂੰ ਕਾਂਬਾ ਛੇੜਨ ਵਾਲੇ ਤਸੀਹਿਆਂ ਦੀਆਂ ਔਖੀਆਂ ਘੜੀਆਂ ਪੋਹ ਦੇ ਮਹੀਨੇ ਕੜਾਕੇ ਦੀ ਠੰਡ ਦੇ ਦਿਨਾਂ ਦੇ ਵਿੱਚ ਵਾਪਰੀਆਂ। ਇਸ ਦੇ ਉਲਟ ਗੁਰੂ ਕੇ ਲਾਡਲਿਆਂ ਅਤੇ ਮਾਤਾ ਜੀ ਨੇ ਅਖੀਰ ਤੱਕ ਸਿਦਕ, ਅਣਖ ਅਤੇ ਸਿਧਾਂਤ ਨੂੰ ਨਿਡਰਤਾ ਅਤੇ ਦਲੇਰੀ ਨਾਲ ਕਾਇਮ ਰੱਖਿਆ। ਇਹਨਾਂ ਦੇ ਹੌਸਲੇ ਉਹਨਾਂ ਦੇ ਤਸੀਹਿਆਂ ਨਾਲੋਂ ਲੱਖਾਂ ਗੁਣਾ ਸਖਤ ਤੇ ਪੱਕੇ ਮਜ਼ਬੂਤ ਸਨ। ਦੁਨੀਆ ਦੇ ਲੋਕੋ, ਅਣਖ ਆਬਰੂ ਹਰ ਇੱਕ ਦੇ ਹੱਕਾਂ ਲਈ, ਆਜ਼ਾਦੀ ਲਈ ਸਹਿਜਤਾ ਤੇ ਸਹਿਣਸ਼ੀਲਤਾ ਨਾਲ ਸ਼ਾਂਤ ਰਹਿ ਕੇ ਮੁਗਲੀਆ ਸਲਤਨਤ ਦੇ ਵਿਰੁੱਧ ਲੜੀ ਗਈ ਇਸ ਸਿਦਕ ਦੀ ਜੰਗ ਦੀ ਮਿਸਾਲ ਸੰਸਾਰ ਵਿੱਚ ਹੋਰ ਕਿਧਰੇ ਵੀ ਨਹੀਂ ਮਿਲੇਗੀ। ਆਓ ਅਸੀਂ ਵੀ ਸੂਰਬੀਰ ਯੋਧਿਆਂ ਨੂੰ ਸ਼ਰਧਾ, ਅਦਬ, ਸਤਿਕਾਰ ਤੇ ਪ੍ਰੇਮ ਰੂਪੀ ਭਿੱਜੇ ਮਨ ਨਾਲ ਸਿਜਦੇ ਕਰੀਏ। ਉਹਨਾਂ ਦੀਆਂ ਅਨੋਖੀਆਂ ਸ਼ਹਾਦਤਾਂ ਤੋਂ ਆਪਣਾ ਜੀਵਨ ਸਿਧਾਂਤਾਂ ਅਨੁਸਾਰ ਜਿਉਣ ਦਾ ਯਤਨ ਕਰੀਏ। ਦੋ ਨਿੱਕੀਆਂ ਨਿੱਕੀਆਂ ਜਿੰਦਾਂ ਸੀ ਜੋ ਵੱਡੇ ਸਾਕੇ ਕਰ ਗਈਆਂ, ਸਭ ਵੇਖਣ ਵਾਲੇ ਹੈਰਾਨ ਹੋਏ, ਤੱਕ ਤੱਕ ਕੇ ਅੱਖੀਆਂ ਭਰ ਗਈਆਂ। ਪੋਤਰੇ ਗੁਰੂ ਤੇਗ ਬਹਾਦਰ ਦੇ, ਗੋਬਿੰਦ ਦੇ ਛੋਟੇ ਲਾਲ ਦੋਵੇਂ, ਉਹ ਦਿਲ ਦੇ ਟੁਕੜੇ ਮਾਂ ਜੀਤੋ ਦੇ ਰਹੇ ਅੰਤ ਤੱਕ ਨਾ ਦਾਦੀ ਨਾਲ ਦੋਵੇਂ। ਛੱਡ ਤੁਰੇ ਸੀ ਪੁਰੀ ਆਨੰਦਾਂ ਦੀ, ਵੱਖ ਸਰਸਾ ਦੀਆਂ ਲਹਿਰਾਂ ਕਰ ਗਈਆਂ। ਦੋ ਨਿੱਕੀਆਂ ਨਿੱਕੀਆਂ ਜਿੰਦਾਂ ਸੀ ਜੋ ਵੱਡੇ ਸਾਕੇ ਕਰ ਗਈਆਂ। ਇੱਕ ਰਾਤ ਝੋਪੜੀ ਕੁੰਮੇ ਦੀ, ਦੂਜੀ ਰਾਤ ਗੰਗੂ ਘਰ ਲੈ ਆਇਆ। ਪਾਪੀ ਮੋਹਰਾਂ ਚੋਰੀ ਕਰਦੇ ਨੂੰ ਨਾ ਰਤਾ ਸੀ ਰੱਬ ਦਾ ਭੈ ਆਇਆ। ਆਈ ਪੁਲਿਸ ਮੋਰਿੰਡਿਓਂ ਮੁਗਲਾਂ ਦੀ, ਕਿਉਂ ਪਾਪਾਂ ਨਾਲ ਸੋਚਾਂ ਭਰ ਗਈਆਂ। ਦੋ ਨਿੱਕੀਆਂ ਕੋਮਲ ਜਿੰਦਾਂ ਸੀ ਜੋ ਵੱਡੇ ਸਾਕੇ ਕਰ ਗਈਆਂ। ਤੀਜੀ ਰਾਤ ਮੋਰਿੰਡੇ ਥਾਣੇ ਦੀ, ਸਾਰੀ ਰਾਤ ਪੁਲਿਸ ਧਮਕਾਉਂਦੀ ਰਹੀ। ਕਿੱਥੇ ਗੋਬਿੰਦ ਤੇ ਜੀਤ ਜੁਝਾਰ ਦੋਵੇਂ, ਬਸ ਇੱਕੋ ਗੱਲ ਮਨਵਾਉਂਦੀ ਰਹੀ। ਲੱਖ ਕੋਸ਼ਿਸ਼ ਕਰੀ ਮਨਾਵਣ ਲਈ, ਇਹ ਰੂਹਾਂ ਸਭ ਕੁਝ ਜਰ ਗਈਆਂ। ਦੋ ਨਿੱਕੀਆਂ ਕੋਮਲ ਜਿੰਦਾਂ ਸੀ ਜੋ ਵੱਡੇ ਸਾਕੇ ਕਰ ਗਈਆਂ। ਜਦ ਅੱਗੇ ਚੌਥਾ ਦਿਨ ਚੜ੍ਹਿਆ, ਪੈਰੀਂ ਬੇੜੀ ਹੱਥੀਂ ਹੱਥ ਕੜੀਆਂ। ਸਭ ਵੇਖਣ ਵਾਲੇ ਹੈਰਾਨ ਹੋਏ, ਤੱਕ ਲਈਆਂ ਜਿਸ ਨੇ ਉਹ ਘੜੀਆਂ। ਲੋਕੀ ਤੱਕਦੇ ਸੀ ਮਾਤਾ ਤੇ ਲਾਲਾਂ ਨੂੰ, ਨਾਲੇ ਮੂੰਹ ਤੇ ਉਂਗਲਾਂ ਧਰ ਲਈਆਂ। ਦੋ ਨਿੱਕੀਆਂ ਨਿੱਕੀਆਂ ਜਿੰਦਾਂ ਸੀ ਜੋ ਵੱਡੇ ਸਾਕੇ ਕਰ ਗਈਆਂ। ਪੈਂਦੀ ਸੀ ਠੰਡ ਕੜਾਕੇ ਦੀ, ਉੱਤੋਂ ਕਿੰਨਾ ਹੋਣਾ ਬੁਰਜ ਠੰਡਾ। ਕੋਈ ਕੱਪੜਾ ਉੱਪਰ ਥੱਲੇ ਨਾ, ਕਿੰਨਾ ਹੋਇਆ ਹੋਣਾ ਹਾਲ ਮੰਦਾ। ਮਹੀਨਾ ਪੋਹ ਦਾ ਚੱਲਦੀ ਪੌਣ ਠੰਡੀ, ਜਿਸ ਨਾਲ ਆਂਦਰਾਂ ਠਰ ਗਈਆਂ। ਦੋ ਨਿੱਕੀਆਂ ਕੋਮਲ ਜਿੰਦਾਂ ਸੀ ਜੋ ਵੱਡੇ ਸਾਕੇ ਕਰ ਗਈਆਂ। ਪੇਸ਼ੀ ਸੂਬੇ ਦੇ ਦਰਬਾਰ ਪਈ, ਲਾਲਾਂ ਗੱਜ ਕੇ ਫਤਿਹ ਬੁਲਾ ਦਿੱਤੀ। ਸੂਬਾ ਆਰ ਹਾਰ ਆਇਆ ਚਮਕੌਰ ਗੜ੍ਹੀ, ਸੁੱਚਾ ਨੰਦ ਨੇ ਲੁੱਤੀ ਲਾ ਦਿੱਤੀ। ਜਿਉਂਦੇ ਨੀਹਾਂ ਦੇ ਵਿੱਚ ਚਿਣਦੇ ਵੋ ਸੁਣ ਸਰਹੰਦ ਦੀਆਂ ਇੱਟਾਂ ਠਰ ਗਈਆਂ। ਦੋ ਨਿੱਕੀਆਂ ਕੀਮਤੀ ਜਿੰਦਾਂ ਸੀ ਜੋ ਵੱਡੇ ਸਾਕੇ ਕਰ ਗਈਆਂ।
ਅੱਜ ਹੱਥੀਂ ਕਰੇ ਤਿਆਰ ਦਾਦੀ ਪੋਤੇ ਜਾਣ ਸ਼ਹੀਦੀ ਪਾਵਣ ਲਈ, ਗੰਗੂ ਬ੍ਰਾਹਮਣ ਵਿੱਚ ਵਿਚੋਲਾ ਸੀ ਉਹ ਚੱਲੇ ਮੌਤ ਵਿਆਹਵਣ ਲਈ। ਦਸਤਾਰਾਂ ਉੱਤੇ ਕਲਗੀਆਂ ਜੱਚਦੀਆਂ ਸੀ, ਦੋਵੇਂ ਵੀਰਾਂ ਨੇ ਉਂਗਲਾਂ ਫੜ ਲਈਆਂ। ਦੋ ਨਿੱਕੀਆਂ ਨਿੱਕੀਆਂ ਜਿੰਦਾਂ ਸੀ ਜੋ ਵੱਡੇ ਸਾਕੇ ਕਰ ਗਈਆਂ। ਉਹ ਜਾ ਨੀਹਾਂ ਵਿੱਚ ਖੜ ਗਏ ਸੀ, ਚੁੱਪਚਾਪ ਸੀ ਖਲਕਤ ਖੜੀ ਰਹੀ। ਵੇਖੋ ਸਿੱਖੀ ਦੀ ਉੱਚਰੀ ਉੱਚੀ ਕੰਧ ਉਸਰੀ, ਉਹ ਉੱਚੀ ਕੰਧ ਤੋਂ ਲਾਲਾਂ ਦੀ ਅੜੀ ਰਹੀ। ਉਹ ਕਰ ਗਏ ਸਿੱਖੀ ਕਾਇਮ ਦੋਵੇਂ, ਦੋ ਰੂਹਾਂ ਦਾਦੇ ਦੇ ਦਰ ਗਈਆਂ। ਉਹ ਬੜੀਆਂ ਕੀਮਤੀ ਜਿੰਦਾਂ ਸੀ ਜੋ ਵੱਡੇ ਸਾਕੇ ਕਰ ਗਈਆਂ। ਨਾ ਸੂਬੇ ਦਾ ਨਾਮ ਨਿਸ਼ਾਨ ਕੋਈ, ਉੱਥੇ ਦੁਨੀਆ ਸੀਸ ਝੁਕਾਉਂਦੀ ਹੈ। ਜਿੱਥੇ ਡੁੱਲੀ ਰੱਤ ਦੋ ਬੱਚਿਆਂ ਦੀ, ਉਹ ਧਰਤੀ ਹੁਣ ਰੁਸ਼ਨਾਉਂਦੀ ਹੈ। ਅੰਮ੍ਰਿਤ ਸਿੰਘਾ ਸੀਸ ਝੁਕਾ ਆਪਣਾ, ਖੌਰੇ ਕਿੰਨੀਆਂ ਰੂਹਾਂ ਤਰ ਗਈਆਂ। ਦੋ ਨਿੱਕੀਆਂ ਕੀਮਤੀ ਜਿੰਦਾਂ ਸੀ ਜੋ ਵੱਡੇ ਸਾਕੇ ਕਰ ਗਈਆਂ। ਦੋ ਨਿੱਕੀਆਂ ਨਿੱਕੀਆਂ ਜਿੰਦਾਂ ਸੀ ਜੋ ਵੱਡੇ ਸਾਕੇ ਕਰ ਗਈਆਂ।
ਸੋਹਣੀ ਕਵਿਤਾ ਲਿਖਿਆ ਬਾਈ। ਜੇ ਆਪਾਂ ਗੱਲ ਕਰੀਏ, ਅੱਜ ਫਤਿਹਗੜ੍ਹ ਸਾਹਿਬ ਤੇ ਪਹੁੰਚੇ ਹੋ, ਮਾਹੌਲ ਕਿਵੇਂ ਦਾ ਲੱਗਦਾ ਪਿਆ ਵਾ ਤੁਹਾਨੂੰ?
ਇਹ ਮਾਹੌਲ ਇੱਥੇ ਅਸੀਂ ਸ਼ੋਕ ਸਭਾ ਤੇ ਆਉਂਦੇ ਹਾਂ, ਪਰ ਇਸ ਚੀਜ਼ ਨੂੰ ਸਾਡੇ ਨੌਜਵਾਨ ਵੀਰਾਂ ਨੂੰ ਮੇਰੀ ਖਾਸ ਕਰਕੇ ਬੇਨਤੀ ਹੈ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਗੁਰੂ ਸਾਹਿਬ ਉਹਨਾਂ ਨੂੰ ਸੁਮੱਤ ਬਖਸ਼ਿਸ਼ ਕਰਨ। ਇਹ ਸ਼ੋਕ ਸਭਾ ਹੈ, ਸ਼ਹੀਦੀ ਜੋੜ ਮੇਲ ਹੈ, ਖੁਸ਼ੀ ਦਾ ਮੇਲਾ ਨਹੀਂ। ਪਰ ਅਸੀਂ ਜਿਸ ਲੈਵਲ ਨਾਲ ਜ਼ਿਆਦਾਤਰ ਨੌਜਵਾਨ ਪੀੜ੍ਹੀ ਭੁੱਲੀ ਹੋਈ ਹੈ, ਰਸਤੇ ਤੋਂ ਭਟਕੀ ਹੋਈ ਹੈ, ਸਿਧਾਂਤਾਂ ਸਿਧਾਂਤਾਂ ਤੋਂ ਉਲਟ ਜਾ ਕੇ ਇਸ ਨੂੰ ਮੇਲਾ ਮਨਾਉਣ ਵਿੱਚ ਲੱਗੇ ਹੋਏ ਨੇ। ਜੇ ਸਾਡੇ ਘਰ ਵੀ ਕੋਈ ਬੱਚਾ ਚੜ੍ਹਾਈ ਕਰ ਜੇ, ਨੌਜਵਾਨ ਚੜ੍ਹਾਈ ਕਰ ਜੇ, ਤਾਂ ਸਾਲ-ਸਾਲ ਅਸੀਂ ਘਰ ਦੇ ਵਿੱਚ ਕੋਈ ਕੜਾਹੀ ਨਹੀਂ ਚੜ੍ਹਦੀ, ਕੋਈ ਹੋਰ ਨਹੀਂ ਕੁਛ ਚੱਲਦਾ। ਪਰ ਇੱਥੇ ਲੰਗਰਾਂ ਵਾਲੇ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਕੜਾਹੀਆਂ ਚੜ੍ਹਾਉਣ ਤੋਂ, ਜਲੇਬੀਆਂ ਪਕੌੜੇ ਆਦਿ ਬਣਾਉਣ ਤੋਂ ਗੁਰੇਜ਼ ਕਰਨ, ਕਿਉਂਕਿ ਸ਼ੋਕ ਸਭਾ ਹੈ, ਅਸੀਂ ਇੱਥੇ ਸੋਗ ਮਨਾਉਣ ਆਉਂਦੇ ਹਾਂ, ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕਰਨ ਆਉਂਦੇ ਹਾਂ। ਇੱਥੇ ਆ ਕੇ ਅਸੀਂ ਕੁਛ ਸਿੱਖਣ ਦੀ ਬਜਾਏ ਤੇ ਅਸੀਂ ਪਾਪਾਂ ਦੇ ਅਧਿਕਾਰੀ ਬਣਦੇ ਹਾਂ, ਬਹੁਤ ਕੁਛ ਮਤਲਬ ਪਾਪ ਖੱਟ ਕੇ ਜਾਂਦੇ ਹਾਂ। ਜ਼ਿਆਦਾਤਰ ਅਸੀਂ ਦੇਖਿਆ ਨੌਜਵਾਨ ਵੀ ਵੱਡੇ ਵੱਡੇ ਟਰੈਕਟਰਾਂ ਤੇ ਡੈਕ ਲਗਾ ਕੇ ਚਲੋ ਸ਼ਬਦ ਸੁਣਦੇ ਨੇ, ਉਹ ਵੱਖਰੀ ਗੱਲ ਹੈ, ਪਰ ਉਹ ਤੋਂ ਸੇਧ ਲੈਣ, ਸੰਗਤ ਨੂੰ ਡਿਸਟਰਬ ਨਾ ਕਰਨ। ਦੂਜਾ, ਜਦੋਂ ਇੱਥੇ ਆਉਂਦੇ ਹਾਂ, ਖੂਨੀ ਕੰਧ ਕੋਲ ਜਾ ਕੇ ਦੇਖੋ ਵੀ ਇੱਥੇ ਕੀ ਵਾਪਰਿਆ। ਅਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਹਾਂ, ਉਹਨਾਂ ਨੂੰ ਵੀ ਠੰਡ ਤੋਂ ਬਚਾਉਂਦੇ ਹਾਂ, ਠੰਡ ਨਾ ਲੱਗ ਜੇ, ਲਪੇਟ ਲਪੇਟ ਕੇ ਰੱਖਦੇ ਹਾਂ ਬਜ਼ੁਰਗਾਂ ਨੂੰ ਵੀ। ਪਰ ਉਹ ਦੇਖੋ ਦਾਦੀ ਮਾਂ ਤੇ ਦੋ ਛੋਟੇ ਬੱਚੇ ਜੋ ਸਿਰਫ ਤਿੰਨ ਸੀ ਤੇ ਉਹਨਾਂ ਨੂੰ ਬਚਾਉਣ ਵਾਲਾ ਕੋਈ ਨਹੀਂ ਸੀ। ਸਾਰੇ ਪਾਸੇ ਉਹਨਾਂ ਨੂੰ ਮਤਲਬ ਮੌਤ ਨਜ਼ਰ ਆਉਂਦੀ ਸੀ ਤੇ ਜਿਨ੍ਹਾਂ ਨੇ ਵੀ ਉਹਨਾਂ ਦੇ ਪੱਖ 'ਚ ਕੋਈ ਹਾਦਾ ਨਾਦਾ ਮਾਰਿਆ ਜਾਂ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਆਉਣ ਦੀ ਸੇਵਾ ਕੀਤੀ, ਤਾਂ ਸਾਹਿਬਜ਼ਾਦਿਆਂ ਦੀ ਤਰ੍ਹਾਂ ਬੇਅੰਤ ਤਸੀਹੇ ਦੇ ਕੇ ਉਹਨਾਂ ਦਾ ਵੀ ਪੂਰਾ ਪਰਿਵਾਰ ਹੈ ਜਿਹੜਾ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ।
ਤੁਹਾਨੂੰ ਕੀ ਲੱਗਦਾ ਵੀ ਕੌਣ ਜ਼ਿੰਮੇਵਾਰ ਆ ਜੇ ਨੌਜਵਾਨ ਅੱਜ ਇੱਥੇ ਵੱਡੀ ਗਿਣਤੀ 'ਚ ਪਹੁੰਚ ਰਹੇ, ਜੇ ਨੌਜਵਾਨ ਉਸ ਚੀਜ਼ ਨੂੰ ਮਹਿਸੂਸ ਨਹੀਂ ਕਰ ਰਹੇ, ਕੌਣ ਜ਼ਿੰਮੇਵਾਰ ਆ?
ਸਾਡੀਆਂ ਜਿਹੜੀਆਂ ਧਾਰਮਿਕ ਸੰਪਰਦਾਵਾਂ ਵੀ ਅਸੀਂ ਕਹਿ ਸਕਦੇ ਹਾਂ, ਸਾਰੀਆਂ ਨਹੀਂ ਇੱਕੋ ਜਿਹੀਆਂ ਹੁੰਦੀਆਂ, ਚੰਗੇ ਵੀ ਬਹੁਤ ਨੇ ਜਿਹੜਾ ਧਰਮ ਦਾ ਪ੍ਰਚਾਰ ਕਰ ਰਹੇ ਨੇ। ਖਾਸ ਕਰਕੇ ਮੇਰੀ ਅਪੀਲ ਹੈ ਜਿਹੜੀ ਸ਼੍ਰੋਮਣੀ ਕਮੇਟੀ ਨੇ, ਉਹ ਕਹਿੰਦੇ ਕਿ ਸਾਡੀ ਸਿਰਮੌਰ ਸੰਸਥਾ ਇਹ ਜਿਹੜਾ ਸ਼ਹੀਦਾਂ ਦਾ ਸੰਦੇਸ਼ ਸਾਡੇ ਸਿੱਖ ਕੌਮ ਦਾ ਵਡਮੁੱਲਾ ਤੇ ਬਹੁਤ ਮਹਿੰਗਾ ਇਤਿਹਾਸ ਹੈ, ਇਹਦਾ ਜਿਹੜਾ ਅਸਲੀ ਸੰਦੇਸ਼ ਸੀ ਉਹ ਲੋਕਾਂ ਤੱਕ ਪਹੁੰਚਾਉਣ 'ਚ ਨਾਕਾਮ ਰਹੀ ਹੈ।
ਕਿਉਂਕਿ ਨੌਜਵਾਨਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਧਰਮ ਪ੍ਰਚਾਰ ਦੇ ਕੰਮ ਜਿਹੜੇ ਪਿੰਡ-ਪਿੰਡ ਪੱਧਰ ਤੇ ਹੋਣੇ ਚਾਹੀਦੇ ਸੀ। ਅਸੀਂ ਬੇਨਤੀ ਇਹ ਕਰਦੇ ਹਾਂ ਵੀ ਜੀ ਅਸੀਂ ਸ਼੍ਰੋਮਣੀ ਕਮੇਟੀ ਨਾਲ ਵੋਟਾਂ ਜਾਂ ਹੋਰ ਵੋਟਾਂ ਮੰਗਣ ਵਾਸਤੇ ਪਿੰਡ-ਪਿੰਡ ਜਾ ਸਕਦੇ ਹਾਂ, ਧਰਮ ਵਾਸਤੇ ਕਿਉਂ ਨਹੀਂ?
ਇੱਕ ਵਿਚਾਲੇ ਰੁਕਦਾ ਵਾਂ, ਜੇ ਤੁਸੀਂ ਕਹਿੰਦੇ ਹੋ ਵੀ ਸ਼੍ਰੋਮਣੀ ਕਮੇਟੀ ਜਾਂ ਪ੍ਰਬੰਧ ਸਿੱਖ ਸੰਸਥਾਵਾਂ ਨੇ ਕੰਮ ਕਰਨੇ ਆ, ਜਿਹੜੇ ਪ੍ਰਚਾਰਕ ਨੇ, ਜੇ ਘਰ ਦੇ ਮਾਂ ਪਿਓ ਪਾਠ ਨਹੀਂ ਕਰਦੇ ਤਾਂ ਜਵਾਕ ਪਾਠ ਕਿਵੇਂ ਕਰੂਗਾ? ਜੇ ਘਰ ਦੇ ਫੋਨਾਂ ਤੇ ਰੀਲਾਂ ਦੇਖਦੇ ਨੇ ਤਾਂ ਜਵਾਕ ਫੋਨ ਤੇ ਬਾਬਾ ਕਿਉਂ ਦੇਖੂਗਾ?
ਘਰ ਦੇ ਜੇ ਰੀਲਾਂ ਦੇਖਦੇ ਨੇ, ਜੇ ਉਹ ਚੰਗੀਆਂ ਚੀਜ਼ਾਂ ਦੇਖਣਗੇ, ਪਿੰਡਾਂ ਦੇ ਵਿੱਚ ਧਾਰਮਿਕ ਪ੍ਰੋਗਰਾਮ ਜੇ ਸ਼੍ਰੋਮਣੀ ਕਮੇਟੀ ਜਾਂ ਧਾਰਮਿਕ ਸੰਸਥਾਵਾਂ ਕਰਵਾਉਣਗੀਆਂ ਤਾਂ ਹੀ ਉਹਨਾਂ ਨੂੰ ਇੱਧਰੋਂ ਮੋੜਿਆ ਜਾ ਸਕਦਾ ਹੈ। ਮਤਲਬ ਜੇ ਉਹ ਦੇਖਦੇ ਨੇ, ਆਪਾਂ ਨੂੰ ਵੀ ਪਤਾ ਕਿੰਨਾ ਕੁ ਅੱਜ ਮੰਦਾ ਹਾਲ ਹੋਇਆ, ਛੋਟੇ ਛੋਟੇ ਬੱਚੇ ਵੀ ਮੋਬਾਈਲਾਂ ਤੇ ਲੱਗੇ ਨੇ ਤੇ ਨੌਜਵਾਨ ਵੀਰ ਨੇ ਜਿਹੜੇ ਨਸ਼ਾ ਇੰਨਾ ਕੁ ਲਿਆ ਕੇ ਪੰਜਾਬ ਦੇ ਵਿੱਚ ਫੈਲਾਇਆ ਜਾ ਰਿਹਾ ਸਾਡੀ ਨੌਜਵਾਨ ਪੀੜ੍ਹੀ ਨੂੰ ਖਤਮ ਕਰਨ ਵਾਸਤੇ, ਸਾਡੀ ਹੋਂਦ ਨੂੰ ਖਤਮ ਕਰਨ ਵਾਸਤੇ ਹੋਂਦ ਨੂੰ। ਸਾਡੇ ਨੌਜਵਾਨਾਂ ਨੂੰ ਵੀ ਇਹੀ ਬੇਨਤੀ ਹੈ ਵੀ ਧਰਮ ਪ੍ਰਚਾਰ ਤੁਸੀਂ ਵੀ ਅੱਗੇ ਹੋ ਕੇ ਜੇ ਇੱਥੇ ਲੰਗਰਾਂ ਦੀ ਸੇਵਾ ਕਰਨ ਆਉਂਦੇ ਤਾਂ ਪਿੰਡਾਂ 'ਚ ਵੀ ਪ੍ਰੋਗਰਾਮ ਕਰਾਓ, ਇੱਥੋਂ ਕੁਛ ਸਿੱਖ ਕੇ ਜਾਓ। ਅਸੀਂ ਘਰ ਜਾ ਕੇ ਦੱਸੀਏ ਵੀ ਅਸੀਂ ਸ਼ਹੀਦੀ ਸਭਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਜਾ ਕੇ ਆਏ ਤੇ ਕੀ ਕੁਛ ਸਿੱਖ ਕੇ ਆਏ ਹਾਂ। ਜਿੱਥੇ ਚਾਰ ਦਿਨ ਆਪਾਂ ਲੰਗਰ ਲਾਉਂਦੇ ਹਾਂ, ਚਾਰ ਦਿਨ ਸਾਡੇ ਇੱਥੇ ਵਧੀਆ ਨਿਕਲਦੇ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਤਾਂ ਇਹਨੂੰ ਅਸੀਂ ਰੰਗਤ ਨੂੰ ਸਾਰਾ ਸਾਲ ਚੜ੍ਹਾ ਕੇ ਰੱਖੀਏ ਤੇ ਹੋਰ ਨੂੰ ਵੀ ਦੱਸੀਏ, ਦਾੜ੍ਹੀ ਕੇਸ ਰੱਖੀਏ, ਅੰਮ੍ਰਿਤਧਾਰੀ ਬਣੇ, ਗੁਰੂ ਵਾਲੇ ਬਣੀਏ ਜੀ। ਸਾਡੇ ਸਮਾਜ ਨੂੰ ਅਸੀਂ ਆਪ ਬਦਲਣਾ ਤੇ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਦੀ ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ, ਉਹਨਾਂ ਦੇ ਨਾਲ ਸਾਡਾ ਵੀ ਫਰਜ਼ ਬਣਦਾ ਸਹਿਯੋਗ ਦੇਣ ਦਾ ਤੇ ਉਹਨਾਂ ਨੂੰ ਜਾ ਕੇ ਪ੍ਰੋਗਰਾਮ ਉਲੀਕੇ ਜਾਣ, ਉਹਨਾਂ ਨੂੰ ਕਿਹਾ ਜਾਵੇ ਤੇ ਸਾਡੇ ਪਿੰਡੋਂ ਪਿੰਡੀ ਪ੍ਰੋਗਰਾਮ ਕਰੋ ਤਾਂ ਜੋ ਸਾਡੇ ਜਿਹੜੇ ਇਤਿਹਾਸ ਨੂੰ ਮਤਲਬ ਹੋਰ ਫੈਲਾਇਆ ਜਾ ਸਕੇ, ਅਸਲੀ ਸਾਡਾ ਇਤਿਹਾਸ ਹੈ ਜਿਹੜਾ ਕੌਮ ਦੇ ਸਾਹਮਣੇ ਆ ਸਕੇ ਤੇ ਜਿਹੜਾ ਸਾਡਾ ਸਮਾਜ ਹੈ ਚੰਗਾ ਸਮਾਜ ਬਣ ਸਕੇ, ਸਿੱਖ ਕੌਮ ਦੀ ਚੜ੍ਹਦੀ ਕਲਾ ਹੋ ਸਕੇ।
ਜੇ ਗੱਲ ਕਰੀਏ ਨੌਜਵਾਨਾਂ ਨੂੰ ਸਿੱਖ ਇਤਿਹਾਸ ਨਾਲ ਪ੍ਰੇਰਿਤ ਕਰਨ ਵਾਸਤੇ ਸਾਨੂੰ ਕੀ ਕਰਨਾ, ਜਿਹੜੇ ਕਿਹੜੇ ਉਪਰਾਲੇ ਕਰਨੇ ਜਾਂ ਪਿੰਡ ਪੱਧਰ ਤੇ, ਨਾ ਕਿ ਵੱਡੀਆਂ ਸੰਸਥਾਵਾਂ ਦੀ ਜਗ੍ਹਾ ਤੇ?
ਪਿੰਡ ਪੱਧਰ ਤੇ ਜਿੱਦਾਂ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ ਜਾਂ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਨੇ, ਉੱਥੇ ਲਾਇਬ੍ਰੇਰੀਆਂ ਬਣਾਈਆਂ ਜਾਣ, ਸਿੱਖ ਇਤਿਹਾਸ ਨਾਲ ਰਿਲੇਟਿਵ ਜਿਹੜੀਆਂ ਬੁੱਕਸ ਨੇ ਸਿੱਖ ਇਤਿਹਾਸ ਦੀਆਂ ਜਿਹੜੀਆਂ ਪੜ੍ਹਨ ਵਾਸਤੇ, ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਕਥਾ ਹੁੰਦੀ ਹੈ, ਉਹ ਚੀਜ਼ਾਂ ਦਾ ਜਿਹੜਾ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ। ਉਹਨਾਂ ਨੂੰ ਅਸਲੀ ਆਪਣੇ ਘਰ ਵੱਲ ਮੋੜਨ ਵਾਸਤੇ ਚੀਜ਼ਾਂ ਮਤਲਬ ਬਹੁਤ ਜ਼ਰੂਰੀ ਨੇ। ਜੇ ਪਿੰਡ ਪੱਧਰ ਤੇ ਵੀ ਅਸੀਂ ਕਹਿੰਦੇ ਹਾਂ, ਪਿੰਡਾਂ ਦੇ ਵਿੱਚ ਜੇ ਹੁਣ ਧਾਰਮਿਕ ਉਪਰਾਲੇ ਨਹੀਂ ਹੁੰਦੇ, ਜੇ ਅਸੀਂ ਕਬੱਡੀ ਕੱਪ ਕਰਾਉਂਦੇ ਹਾਂ, ਹੋਰ ਕੋਈ ਕ੍ਰਿਕਟ ਟੂਰਨਾਮੈਂਟ ਹੁੰਦਾ, ਹੋਰ ਪ੍ਰੋਗਰਾਮ ਹੁੰਦੇ ਨੇ, ਤਾਂ ਸਾਡੇ ਜਿਹੜੇ ਧਾਰਮਿਕ ਪ੍ਰੋਗਰਾਮ ਨੇ ਉਹ ਵੀ ਸਾਨੂੰ ਉਪਰਾਲੇ ਸਹਿਤ ਕਰਵਾਉਣੇ ਚਾਹੀਦੇ ਨੇ। ਤੇ ਨੌਜਵਾਨਾਂ ਨੂੰ, ਜਿਹੜੇ ਸਿਆਣੇ ਪਿੰਡਾਂ ਦੇ ਵਿੱਚ ਨੌਜਵਾਨ ਬਜ਼ੁਰਗ ਵੀ ਬੈਠੇ ਨੇ ਹੋਰ, ਉਹਨਾਂ ਨੂੰ ਵੀ ਸਾਥ ਦੇਣਾ ਚਾਹੀਦਾ ਤਾਂ ਜੋ ਹਰ ਇੱਕ, ਜੇ ਅੱਜ ਪਿੰਡ ਦੀ ਨੁਹਾਰ ਬਦਲਦੀ ਹੈ ਤਾਂ ਸਾਡੇ ਸਮਾਜ ਦੀ ਨੁਹਾਰ ਬਦਲੀ ਜਾ ਸਕਦੀ ਹੈ।
ਜੇ ਗੱਲ ਕਰੀਏ ਤਾਂ ਕਿਤਾਬਾਂ ਪੜ੍ਹਨ ਦੀ ਗੱਲ ਕੀਤੀ ਹੈ, ਜਵਾਕਾਂ ਨੂੰ ਤਾਂ ਊੜਾ ਐੜਾ ਪੰਜਾਬੀ ਪੜ੍ਹਨੀ ਨਹੀਂ ਆਉਂਦੀ ਹੈ ਕਿ ਨਾ ਘਰ ਦੇ ਕਹਿੰਦੇ ਆ ਵੀ ਸਾਡਾ ਜਵਾਕ ਪੰਜਾਬੀ ਪੜ੍ਹੇ। ਪੰਜਾਬ ਸਰਕਾਰੀ ਸਕੂਲਾਂ ਦੇ ਪੰਜਾਬੀ ਸਕੂਲਾਂ ਛੁਡਾ ਕੇ ਉਹ ਇੰਗਲਿਸ਼ ਇੰਗਲਿਸ਼ ਸਕੂਲਾਂ 'ਚ ਪੜ੍ਹਾਉਂਦੇ ਨੇ, ਆਪਣੀ ਪਹਿਲੀ ਭਾਸ਼ਾ ਵੀ ਪੰਜਾਬੀ ਨਹੀਂ ਲਿਖਾਉਣਾ ਪਸੰਦ ਕਰਦੇ ਉਹਨਾਂ, ਉਹ ਜਵਾਕ ਪੰਜਾਬੀ ਤੇ ਕਿਤਾਬਾਂ ਕਿਵੇਂ ਪੜ੍ਹਨਗੇ?
ਉਹਨਾਂ ਫਿਰ ਸਕੂਲਾਂ 'ਚ ਵੀ ਚਾਹੀਦਾ, ਪਿੰਡ ਦੀਆਂ ਪੰਚਾਇਤਾਂ ਨੂੰ ਜਿਹੜੇ ਮਤੇ ਪਾਉਣੇ ਚਾਹੀਦੇ ਨੇ ਸਕੂਲ ਲੈਵਲ ਤੇ, ਪਿੰਡ ਦੇ primary school, middle school, secondary school ਜੋ ਵੀ ਨੇ, ਸਰਕਾਰਾਂ ਤੱਕ ਇਹ ਜਿਹੜੀ ਬੇਨਤੀ ਹੈ ਮੈਮੋਰੰਡਮ ਦੇ ਰੂਪ ਵਿੱਚ ਦੇਣੀ ਚਾਹੀਦੀ ਹੈ। ਸਾਡੀ ਮਾਤ ਭਾਸ਼ਾ ਹੈ, ਮਾਤ ਭਾਸ਼ਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਜਿਹੜਾ ਉਚਾਰਨ ਕੀਤਾ ਗੁਰੂ ਸਾਹਿਬ ਨੇ, ਤਾਂ ਸਾਡੀ ਮਾਂ ਬੋਲੀ ਜਿਉਂਦੀ ਰਹੇ ਤਾਂ ਅਸੀਂ ਜਿਉਂਦੇ ਰਵਾਂਗੇ। ਜੇ ਹੁਣ ਰਹੀ ਗੱਲ ਤੁਸੀਂ ਮੋਬਾਈਲਾਂ ਦੀ ਗੱਲ ਕੀਤੀ ਸੀ, ਅਸੀਂ ਨੌਜਵਾਨਾਂ ਨੂੰ, ਬੱਚਿਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਜੇ ਤੁਸੀਂ ਮੋਬਾਈਲ ਦੇਖਦੇ ਹੋ ਤਾਂ ਮੋਬਾਈਲ ਤੋਂ ਕੁਛ ਚੰਗਾ ਵੇਖੋ, ਸਾਡੇ ਇਤਿਹਾਸ ਨਾਲ ਸੰਬੰਧਿਤ ਵੀਡੀਓਜ਼ ਦੇਖੀਆਂ ਜਾਣ, ਸੁਭਾਅ ਇਤਿਹਾਸ ਨਾਲ ਸੰਬੰਧਿਤ ਜਿਹੜੇ ਮੈਟਰਸ ਵਗੈਰਾ ਨੇ ਉਹ ਪੜ੍ਹੇ ਜਾਣ ਜੀ।
ਉਹ ਤੋਂ ਤਾਂ ਮਤਲਬ ਇੱਧਰ ਮੋੜਿਆ ਜਾ ਸਕਦਾ ਹੈ। ਉਹ 'ਚ ਸਾਡਾ ਵੀ ਬਹੁਤ ਵੱਡਾ ਰੋਲ ਹੈ ਕਿ ਅਸੀਂ ਕਿਸ ਚੀਜ਼ ਨੂੰ ਦੇਖ ਰਹੇ ਹਾਂ। ਬਹੁਤ ਵੱਡਾ ਗੰਦ ਮੋਬਾਈਲਾਂ ਦੇ ਜ਼ਰੀਏ ਸਾਡੇ ਬੱਚਿਆਂ ਅੱਗੇ, ਸਾਡੀਆਂ ਧੀਆਂ ਭੈਣਾਂ ਅੱਗੇ ਪਰੋਸਿਆ ਜਾ ਰਿਹਾ ਹੈ, ਤਾਂ ਉਹ ਤੋਂ ਸਾਨੂੰ ਵੀ ਗੁਰੇਜ਼ ਕਰਨਾ ਚਾਹੀਦਾ ਤਾਂ ਜੋ ਅਸੀਂ ਉਹ ਤੋਂ ਕੋਈ ਚੰਗੀ ਸੇਧ ਲੈ ਕੇ ਆਪਦੇ ਜਿਹੜਾ ਘਰ ਵੱਲ ਵਾਪਸੀ ਕਰ ਸਕੀਏ।
ਠੀਕ ਹੈ, ਧੰਨਵਾਦ ਜੀ। ਇਹ ਸਨ ਬਾਈ ਸਾਡੇ ਨਾਲ ਮੌਜੂਦ, ਜਿਹੜਾ ਮਾਨਸੇ ਤੋਂ ਬਹੁਤ ਸੋਹਣੀ ਕਵਿਤਾ ਦੇ ਰੂਪ 'ਚ ਉਹਨਾਂ ਨੇ ਪੋਹ ਦੇ ਮਹੀਨੇ ਦਾ ਉਹ ਇਤਿਹਾਸ ਸੁਣਾਇਆ ਜੋ ਮਾ- ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨਾਲ ਬੀਤਿਆ ਵਾ। ਜੇ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।